ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਅਸੀਂ ਸੰਗਤ ਚੱਲੀ ਹੈ ਸਾਡੀ ਅੰਬ ਤੋੜਨ ਹੁਸ਼ਿਆਰਪੁਰ ਦੇ ਵਿੱਚ, ਤੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਤੇ ਤੁਹਾਨੂੰ ਬੰਦਿਆਂ ਨਾਲ ਮਿਲਾਉਣੇ ਆ ਕਿਹੜੇ ਕਿਹੜੇ ਨੇ ਸਾਡੇ ਨਾਲ। ਤੇ ਆਹ ਆਪਣੀ ਸੰਗਤ ਆ ਜੀ, ਤੇ ਕੁਲਵੀਰ ਬਾਈ ਸਾਨੂੰ ਆਏ ਸਾਲ ਸੁਨੇਹਾ ਲਾਉਂਦਾ ਵੀ ਆਪਾਂ ਨੇ ਚੱਲਣਾ, ਤੇ ਆਪਣੇ ਸਰਪੰਚ ਸਾਹਿਬ ਨੇ ਜੀ ਪਿੰਡ ਦੇ, ਅੱਜ ਦਾ ਚਾਚਾ ਜੀ, ਬੀਬੀ ਜੀ ਤੇ ਪਾਪਾ ਜੀ ਖੜੇ ਨੇ ਸਾਡੇ ਨਾਲ, ਕਾਕਾ ਜੀ, ਤੇ ਇੱਧਰ ਆਪਣੀ ਸੰਗਤ ਤੇ। ਹਾਂ ਜੀ ਕੁਲਵੀਰ ਬਾਈ, ਕੀ ਹਾਲ ਚਾਲ ਨੇ?
ਬਹੁਤ ਵਧੀਆ ਬਾਈ।
ਮਾੜਾ ਜਾਣਕਾਰੀ ਦੇ ਦੇ, ਆਪਾਂ ਕਿਹੜੇ ਜ਼ਿਲ੍ਹੇ 'ਚ ਕਿੱਥੇ ਜਾਣਾ?
ਆਪਾਂ ਗੜਦੀਵਾਲ ਤੇ ਗੜਦੀਵਾਲ ਪਿੰਡ ਹਨਾ, ਜਿੱਥੇ ਬਾਈ ਜੋਧ ਦਾ ਆਸ਼ਰਮ ਹੈਗਾ, ਜਾਣਾ ਰਾਪਾ ਰੋਕਣਾ ਜਾ ਕੇ ਉੱਥੇ ਹੈਗਾ।
ਮਾੜਾ ਉੱਚੀ ਬੋਲਦਾ ਬਈ। ਹਾਂ, ਠੀਕ ਹੈ, ਠੀਕ ਹੈ।
ਤੇ ਆਪਾਂ ਅੰਬਾਂ ਦੀ ਸੇਵਾ ਆਪਾਂ ਇੱਕ ਘਨਾਲੇ ਜੱਟਾਂ, ਰਾਮਪੁਰਾ, ਕਈ ਵੱਖ-ਵੱਖ ਪਿੰਡਾਂ ਤੋਂ ਆ।
ਠੀਕ ਠੀਕ ਹੈ, ਠੀਕ ਹੈ।
ਤੇ ਜੇ ਕੋਈ ਬਾਈ ਨੇ ਹਨਾ, ਵੀਰ ਭਰਾ ਨੇ ਮਤਲਬ ਸੇਵਾ ਕਰਨੀ ਹੋਵੇ ਤਾਂ ਲੱਭੀ ਤੇਰੇ ਨਾਲ ਸੰਪਰਕ ਕਰ ਸਕਦਾ, ਤੂੰ ਆਪਦਾ ਇੱਥੇ ਨੰਬਰ ਵੀ ਪਾ ਦੀ।
ਠੀਕ ਹੈ, ਠੀਕ ਹੈ ਬਾਈ।
ਹਾਂ, ਜੇ ਕੋਈ ਨੇ ਮੰਨ ਲਾ ਅੰਬ ਜਾਂ ਕੋਈ ਨੂਣ ਜਾਂ ਤੇਲ ਜੋ ਵੀ ਕੁਝ ਵੀ ਕਰਨਾ ਹੋਇਆ ਤੇ ਇਹਦੇ ਮਾੜਾ ਜਿਹਾ ਮੰਨ ਲਾ ਵੀ ਇਹਦੇ ਵਾਸਤੇ ਕੋਈ ਮਤਲਬ ਸਭ ਵਾਸਤੇ ਉਹ ਹੈਗਾ ਇਹ ਆਪਣੇ ਪਿੰਡ ਸ਼ੇਰੋਂ ਹੀ ਪਊਗਾ।
ਹਾਂ, ਠੀਕ ਹੈ ਬਾਈ, ਠੀਕ ਹੈ,
ਬਾਕੀ ਦਿਖਾ ਦੇ ਇੱਧਰ ਮਨ ਮੂਹਰੇ ਮੈਂ ਆਪਣੇ
ਠੀਕ ਹੈ ਬਾਈ, ਠੀਕ ਹੈ। ਤੇ ਬਾਕੀ ਆਪਣੇ ਆ ਬੈਠੇ ਨੇ ਜੀ ਅਮਰੀਕ ਬਾਬੇ ਮੁੰਡੇ ਜੀਤੀ ਜੋੜਨ, ਤੇ ਆਪਣੀ ਸੈਲੂ ਡਰਾਈਵਰ ਆ ਜੀ ਸਾਡਾ, ਤੇ
ਬਾਬਾ ਬਾਬਾ ਫਤਿਹ।
ਤਿੰਨ ਦੋ ਤਿੰਨ ਲੱਖ ਹੋ ਗਏ।
ਇਧਰ ਕਾਕਾ ਜੀ ਆ ਗਿਆ ਆਪਣੇ ਮਿਸਤਰੀ ਸਾਹਿਬ, ਤੇ ਬਾਕੀ ਆ ਖਾਲਸਾ ਆ ਗਿਆ ਆਪਣਾ, ਥੋੜਾ ਜਿਹਾ ਗੁਲਜ਼ਾਰ ਆ ਗਿਆ, ਉਹ ਆ ਗਿਆ ਬਾਈ ਨਿੱਕਾ। ਹੋਰ ਪੀਤੀ ਠੀਕ ਆ?
ਚੜ੍ਹਦੀ ਕਲਾ ਬਾਈ।
ਸੈਂਟੀ ਖੜਾ ਇੱਧਰ ਬੈਠਾ ਇੱਧਰ। ਤੇ ਹੁਣ ਸੰਗਤ ਸਰਪੰਚ ਫੋਨ ਤੇ ਗੱਲਾਂ ਕਰੀ ਜਾਂਦਾ, ਨਹੀਂ ਮੈਂ ਤੁਹਾਡੀ ਉਹਨਾਂ ਨਾਲ ਵੀ ਗੱਲ ਕਰਾਂਦਾ।
ਮੈਂ ਫਿਰ ਵਿੱਚੋਂ ਦੋ ਦੋ ਬਾਬੇ ਬਾਬਾ ਬਣ ਕੇ ਕਰ ਸਕਦਾ
ਤੇ ਬਾਕੀ ਤੁਹਾਨੂੰ ਅੱਗੇ ਅੱਗੇ ਦਿਖਾਉਣੇ ਆ। ਅਸੀਂ ਹੁਣ ਸਾਹਨੇ ਵਾਲ ਜਾ ਕੇ ਸਿੱਧਾ ਗੁਰਦੁਆਰਾ ਸਾਹਿਬ ਦੇ ਵਿੱਚ ਰੁਕਣਾ, ਤੇ ਬਾਕੀ ਤੁਹਾਨੂੰ ਉੱਥੇ ਮਿਲਾਉਣੇ ਆ।
ਯਾਰ ਖੜੇ ਨੇ ਆਪਣੇ ਉਹ ਤਿਆਰ ਹੋਏ ਆਪਣੇ ਬਾਹਰ।
ਆਹ ਸੰਗਤ ਆਪਣੀ, ਇਹ ਆਪਣਾ ਜੀਤੀ ਹੈ, ਸੈਂਟੀ ਹੈ, ਨਿੱਕਾ ਬਾਈ ਹੈ, ਤੇ ਉਹ ਆਪਣਾ ਰਿਸ਼ਤੇਦਾਰ ਆ ਗਿਆ ਕਿੰਦਰੀ ਬਾਈ ਦਾ ਕਾਕਾ ਤੇ ਗੁਲਜ਼ਾਰ ਤੇ ਇੱਕ ਦਾਸ ਆਪ ਹੈ।
ਯਾਰ ਮੁੰਡੇ ਮੂਰੇ ਬੈਠੇ ਨੇ, ਟਰਾਲਾ ਚਲਾ ਰਹੇ ਨੇ।
ਤਿੰਨ ਚਾਰ ਜਣੇ ਬੈਠੇ ਨੇ ਮੂਹਰੇ।
ਚਾਰ ਜਣੇ ਨੇ ਮੂਰੇ, ਸੈਲੂ ਆ, ਜੌੜਨ ਆ ਤੇ ਹਨੀ ਜੌੜਨ ਬਾਬਾ, ਇੱਕ ਦੀਪੀ ਬਾਬਾ ਤੇ ਇੱਕ ਨਾਲ ਬਿੱਲਾ ਤੇ ਕਿੰਦਰੀ ਹੋਰੀ ਉਧਰ ਸਾਰੇ ਬਾਈ ਦੂਜੇ ਗੱਡੀ ਚ ਆ ਰਹੇ ਨੇ।
ਹਾਂ ਹਾਂ, ਬਿੱਲਾ ਬਸ ਠੀਕ ਹੈ। ਤੇ ਹੁਣ ਆਪਾਂ ਨਮੋਲ ਟੱਪ ਚੱਲੇ ਆ, ਪਿੰਡ ਦੀ ਝੂਲਾਂਗੇ ਤੇ ਗਾਹਾਂ ਦਿਖਾਵਾਂਗੇ ਤੁਹਾਨੂੰ ਕੀ ਕੀ ਬਣਦਾ ਫਿਰ।
ਕੀ ਬਣਦਾ ਇਸ ਤੋਂ ਬਾਅਦ ਦਿਖਾਵਾਂਗੇ ਤੁਹਾਨੂੰ ਸਾਰਾ ਕੁਝ ਅਗਲੀ ਵੀਡੀਓ।
ਹੂੰ। ਹਾਂਜੀ, ਸੰਗਤ ਆਪਣੀ ਰਾਤ ਡੇਢ ਦੋ ਵਜੇ ਦੇ ਤਕਰੀਬਨ ਪਹੁੰਚ ਗਈ ਤੀ ਆਪਣੇ ਇੱਥੇ ਬਾਬਾ ਦੀਪ ਸਿੰਘ ਸੇਵਾ ਦਲ ਤੇ ਵੈਲਫੇਅਰ ਸਟੱਡੀ ਗੜ੍ਹਦੀਵਾਲ। ਇੱਥੇ ਆਪਣਾ ਰਹਿਣ ਬਸੇਰਾ ਸਾਰੀ ਸੰਗਤ ਦਾ। ਤੇ ਹੁਣ ਅੱਗੇ ਜਿਹੜੇ ਹਰ ਸਾਲ ਦੀ ਤਰ੍ਹਾਂ ਸਾਡੇ ਢੀਂਗੇ ਢੁੰਗੇ ਹੁੰਦੇ ਨੇ, ਸਾਰਾ ਉਹ ਬਾਈ ਦੇ ਘਰੋਂ ਚੱਕਣੇ, ਤੇ ਅੱਗੇ ਤੁਹਾਨੂੰ ਅਗਲੇ ਵਲੌਗ ਦੇ ਵਿੱਚ ਦਿਖਾਵਾਂਗੇ ਅੰਬਾਂ ਦੀ ਸੇਵਾ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।